ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿੱਦਾਂ ਸਾਰੇ? I hope ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਚੱਲੇ ਜੀ ਗਗਨ Shinde ਦੀਦੀ ਕੋਲ ਤੇ ਉਹਨਾਂ ਨੂੰ ਮਿਲਣ ਵਾਸਤੇ। ਕੰਮ ਕਰਕੇ ਆ ਗਏ ਸੀਗੇ ਤੇ ਹੁਣ ਅਸੀਂ ਚੱਲੇ ਆ। ਲੋਕੇਸ਼ਨ ਲਾ ਰਹੇ।
ਹਾਂਜੀ।
ਦੇਖੋ ਜੀ, ਲੋਕੇਸ਼ਨ ਲੱਗ ਗਈ ਆ ਤੇ ਅਸੀਂ ਚੱਲ ਪਏ ਆ। ਮਿਲਦੇ ਆ ਜੀ ਫਿਰ ਅੱਗੇ ਜਾ ਕੇ।
ਲੋਕੇਸ਼ਨ ਭੇਜੀ ਸੀ ਉਹਨਾਂ ਨੇ।
ਹਾਂ, ਲੋਕੇਸ਼ਨ ਭੇਜੀ ਉਹਨਾਂ ਨੇ WhatsApp ਤੇ।
ਹਾਂਜੀ, ਹੁਣ ਆਪਾਂ ਚੱਲ ਪਏ। ਵਧਾਈਆਂ ਜੀ ਬਹੁਤ ਬਹੁਤ।
ਅਸੀਂ ਤੁਹਾਡੀ ਗੱਡੀ ਦੇਖ ਕੇ ਆ ਗਏ, ਉਹ ਤਾਂ ਪਤਾ ਨਹੀਂ ਲੱਗਿਆ ਸੀਗਾ।
ਦੋਨੇ ਨੇ ਜ਼ਿਆਦਾ ਲਈ ਉਹ ਖੜੀ ਆ ਗੱਡੀ।
ਇਹਦੀ ਬਾਰੇ ਮੜੀ ਸੇਲ ਕਰਨੀ ਹੈ, ਇਹਦੀ ਵੀ ਵਿੱਚ ਬੁਲਾ ਦੇ।
ਅੱਛਾ, ਠੀਕ ਹੈ, ਆਹ ਸੇਲ ਕਰਨੀ ਹੈ ਬਾਈ।
ਬਸ ਅਸੀਂ ਲੈ ਲੈਣੇ, ਦੱਸੋ ਕਿੰਨਾ ਰੇਟ ਹੈ?
ਕਮੈਂਟ ਕਰ ਦਿਓ, ਠੀਕ ਹੈ ਬਾਈ ਜਿਹਨੇ।
ਸਾਨੂੰ ਫੋਨ ਕਰ ਦੋ, ਅਸੀਂ ਲੈਣੀ ਆ।
ਚਲੋ ਚੱਲੀਏ ਫਿਰ।
ਅੱਜ ਗਾਹਕ ਤਾਂ ਤੁਹਾਨੂੰ ਇੱਥੇ ਹੀ ਮਿਲ ਗਏ, ਗੇਟਾਂ 'ਚ ਹੀ, ਗੇਟਾਂ 'ਚ ਹੀ ਗਾਹਕ ਮਿਲ ਗਏ।
ਗੱਲਬਾਤ ਕਰ ਲਈ।
ਕੁਮ ਚਾਦਰ ਉਧਰ ਪਈ ਜਾਂਦੀਆਂ ਫਿਰ।
ਚਾਹ ਪੀ ਲਈ ਆ।
ਕੋਈ ਨੀ।
ਹਾਂ, ਇੱਕ ਇੱਕ ਦੋ ਕੱਪ ਚੱਕ ਲਓ, ਕੋਈ ਕਿਹੜਾ ਕੱਪ ਦੇਖ ਲਿਆ ਵੀ ਚਾਹ ਹੈਗੀ ਆ ਨਹੀਂ।
ਹੋਰ ਹੋਰ ਰੱਖ
ਅੱਜ ਤੱਕ
ਠੀਕ।
ਹਾਂ, ਇਦਾਂ
ਸਬਜ਼ੀ ਦੇਖਣ।
ਠੀਕ ਹੈ, ਠੀਕ।
ਮੇਰੇ ਕੋਲ ਤਾਂ ਆਪ ਗੇਮਿੰਗ ਗੂਮਿੰਗ ਵਾਲੀਆਂ ਵਾਧੂ ਹੁੰਦੀਆਂ।
ਮੇਰੇ ਕੋਲ
ਸਾਡਾ ਸਾਡਾ ਇੱਕ ਬੰਦਾ ਕਰਦਾ ਸੀ, ਉਹਨੂੰ ਠੱਗ ਉਹ ਹੋ ਗਿਆ।
ਸਾਨੂੰ ਦੂਜੀਆਂ।
ਪਹਿਲਾਂ ਤਾਂ ਪ੍ਰਮੋਸ਼ਨਾਂ ਕਰੀ ਗਿਆ ਉਹ, ਕੋਈ ਹਰਿਆਣੇ ਤੋਂ ਨਾ, ਮਤਲਬ ਪੁਲਿਸ ਦਾ ਫੋਨ ਆ ਗਿਆ ਉਹਨੂੰ।
ਹੂੰ। ਠੀਕ ਹੈ।
ਉਹ ਬੰਦੇ ਨੇ ਉਹਨਾਂ ਨੇ ਬੁਲਾ ਲਿਆ, ਉਹ ਸੀਗਾ ਤਾਂ ਫਰਾਡ ਹੀ ਕੋਈ, ਤੇ ਨਾਲ ਤਾਂ ਡੇਢ ਲੱਖ ਰੁਪਈਆ ਲੈ ਗਏ ਉਹ ਤੋਂ, ਮਤਲਬ ਉਹ ਕਰਨ ਦਾ,
ਹੂੰ।
ਅੱਛਾ।
ਠੀਕ ਹੈ।
ਤੇ ਨਾਲੇ ਉਦੋਂ।
ਐਂ ਵੀ ਬਹੁਤ ਫਰਾਡ ਚੱਲਦਾ ਵੀ ਵੀ ਨਕਲੀ ਪੁਲਿਸ ਵਾਲਾ ਵੀ ਹੈਗਾ।
ਹਾਂ ਹਾਂ, ਨਕਲੀ ਉਹ ਨਕਲੀ ਪੁਲਿਸ ਸੀ ਨਾਲੇ ਉਹ।
ਹਾਂ, ਨਕਲੀ ਪੁਲਿਸ ਕਹਿ ਜਾਂਦੀ ਹੈ ਤੁਹਾਡਾ ਉਹ ਜੇ ਤੁਹਾਡੇ ਆਧਾਰ ਕਾਰਡ ਤਾਂ ਕੋਈ
ਤੇ ਹੋਰ ਦੇਖੋ, ਉਹਦੇ ਨਾਲ ਬੰਦੇ ਰਹਿੰਦੇ ਨਹੀਂ ਭੈਣ ਚੋ।
ਅੱਛਾ ਜੀ।
ਉਹ ਇੱਕ ਦੇ ਨਾਲ ਕਹਿੰਦਾ, ਉਹ ਐਂ ਕਰ, ਮੈਂ ਤੇਰੀ ਸੈਟਲਮੈਂਟ ਕਰਾ ਦਿੰਦਾ।
ਉਹਦੇ ਉਹਦੇ ਚ ਪਤਾ ਉਹ ਮੰਨ ਕੇ ਚਲੋ ਕਿ
ਕਹਿੰਦਾ ਤਿੰਨ ਲੱਖ ਮੰਗਦੇ ਸੀ, ਡੇਢ ਲੱਖ ਅਹ ਮਤਲਬ ਡੇਢ ਲੱਖ ਸੈਟਲਮੈਂਟ ਕਰਾਤੀ, ਡੇਢ ਲੱਖ ਚ ਪੰਜਾਹ ਹਜ਼ਾਰ ਆਪਣਾ, ਲੱਖ ਉਹਨਾਂ ਨੂੰ ਦਿੱਤਾ।
ਠੀਕ।
ਐਂ ਹੀ ਆ ਬਈ।
ਭੈਣ ਚੋ। ਬਸ ਬਸ, ਓਕੇ।
ਓਕੇ।
ਚੱਲ ਗਏ ਫਿਰ,
ਚਲੋ ਚਬਰ ਜਾਂਦੇ ਆ ਕਰਿਓ।
ਚੱਲੀਏ ਫਿਰ।
ਚਲੋ ਜੀ, ਬਹੁਤ
ਚਲੋ ਜੀ,
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਧੀਆ ਲੱਗਿਆ ਮਿਲ ਕੇ।
ਬੋਲੇ ਮਾੜੇ ਦੋ ਸ਼ਬਦ ਮਾੜੇ।
ਹਾਂਜੀ ਹਾਂਜੀ, ਕਿੱਦਾਂ ਸਾਰੇ?
ਮੇਰੇ ਲਈ ਬੋਲਣ
ਸਤਿ ਸ਼੍ਰੀ ਅਕਾਲ ਜੀ। ਤਾਂ ਆਪਣੀ ਸੋਨੂ ਭੈਣ ਆਏ ਸੀਗੇ ਆਪਣੇ ਘਰੇ ਇੱਧਰ, ਠੀਕ ਆ, ਤੇ ਬਹੁਤ ਵਧੀਆ ਭੈਣ ਦਾ ਨੇਚਰ ਆ, ਖੁਸ਼ ਮਿਜ਼ਾ ਖੁਸ਼ ਮਿਜ਼ਾਜ ਸੁਭਾਅ ਦੇ ਨੇ, ਠੀਕ ਆ, ਤੇ ਮਤਲਬ ਜੋ ਮੂੰਹ ਚ ਆ ਗਿਆ ਬੋਲ ਦਿੰਦੇ ਆ, ਵਧੀਆ ਹੱਸ ਹੱਸ ਮੌਕਾ ਯਾਰ ਵੀ ਮੰਨ ਕੇ ਚਲੋ ਵੀ ਖੁਸ਼ ਦਿਲ ਇਨਸਾਨ ਨਹੀਂ ਆਪਾਂ ਜਿਹਨੂੰ ਕਹਿੰਦੇ, ਜ਼ਿੰਦਗੀ ਵਧੀਆ ਖੁੱਲ ਕੇ ਜਿਉ ਰਹੇ ਆ, ਆਪਦਾ ਵਧੀਆ ਇੰਜੋਇਮੈਂਟ ਕਰ ਰਹੇ ਆ, ਬਹੁਤ ਵਧੀਆ ਲੱਗਿਆ ਸੁਭਾਅ ਵੀ, ਠੀਕ ਆ।
ਹੋ ਜਾਓ, ਹੋ ਜਾਓ ਭਾਜੀ, ਹੋ ਜਾਓ, ਕੋਈ ਨਾ।
ਪਹਿਲਾਂ ਵੀ ਇੱਕ ਦੋ ਵਾਰ ਮਿਲਿਆ, ਪਰ ਇਹ ਸਾਡੇ ਪਿੰਡ ਪਹਿਲੀ ਵਾਰ ਆਏ ਆ, ਅਸੀਂ ਪਹਿਲਾਂ ਇਹਨਾਂ ਦੇ ਪਿੰਡ ਗਏ ਸੀਗੇ ਉਦੋਂ, ਠੀਕ ਆ।
ਬਹੁਤ ਘੱਟ ਤਾਰੀਫ ਕੀਤੀ, ਦੋ ਸੌ ਮਿਲੂ ਉਹਦੇ ਲਈ ਤਾਂ।
ਦੋ ਸੌ ਹੀ ਮਿਲੂਗਾ, ਚੱਲ ਐ ਹੋਰ ਕਰ ਦਿੰਦਾ, ਹੋਰ ਕਰ ਦੇਣਾ ਮੈਂ ਚਾਰ ਪੰਜ ਸੌ ਦੋ। ਤੇ ਬਈ ਭੈਣ ਦੇ, ਠੀਕ ਆ, ਬਹੁਤ ਵਧੀਆ ਸੁਭਾਅ ਹੈਗਾ, ਤੇ ਜਿੱਥੇ ਵੀ ਜਾਂਦੇ ਆ ਰੌਣਕਾਂ ਲਾ ਦਿੰਦੇ ਆ ਤੇ ਹੱਸਦੇ ਵਧੀਆ ਗੱਲਾਂ ਬਾਤਾਂ ਕਰਦੇ ਆ, ਠੀਕ ਆ।
ਹਾਂ
ਮੈਂ ਸੋਹਣੀ ਕਿੰਨੀ ਕੁ ਉਹਦੀ ਵੀ ਤਾਰੀਫ ਕਰੋ।
ਚਾਰ ਕੁ ਸੌ ਹੋ ਗਿਆ। ਤੇ ਬਾਕੀ ਬਾਈ ਬਹੁਤ ਸੋਹਣੀ ਆ ਬਈ, ਆਪਾਂ ਤਾਂ ਕਹਿੰਦੇ ਆ ਭੈਣ ਬਹੁਤ ਸੋਹਣੀ, ਕੋਈ ਵਧੀਆ।
ਬਈ ਬਹੁਤ ਸੋਹਣੀ ਆ, ਬਹੁਤ ਸੋਹਣੀ। ਜਿਹੜੇ ਗਲਤ ਕਮੈਂਟ ਕਰਦੇ ਆ, ਮੈਂ ਕਹਿੰਨੀ ਆ ਵੀ ਗਲਤ ਕਮੈਂਟ ਨਾ ਕਰਿਆ ਕਰੋ।
ਹਾਂ
ਜ਼ਰੂਰੀ ਨਹੀਂ ਹੁੰਦਾ ਕਿ ਬੰਦੇ ਦਾ ਰੰਗ ਰੂਪ ਸੋਹਣਾ ਹੋਵੇ, ਦਿਲ ਵੀ ਸਾਫ਼ ਹੋਣਾ ਚਾਹੀਦਾ, ਜੋ ਕਿ ਸੋਨੂ ਦਾ ਹੈਗਾ।
ਹਾਂ, ਦਿਲ ਸਾਫ ਹੋਣਾ, ਦਿਲ ਸੋਹਣਾ ਹੋਣਾ ਚਾਹੀਦਾ। ਬਾਕੀ ਵਿਚਾਰੀ ਦੇ ਦਿਲ 'ਚ ਪਾਪ ਨਹੀਂ ਹੈਗਾ, ਬਹੁਤ ਵਧੀਆ ਨੇਚਰ ਆ,
ਤੇ ਮੈਨੂੰ ਬਿਲਕੁਲ ਚੰਗਾ ਨਹੀਂ ਲੱਗਦਾ ਰੰਗ ਨੂੰ ਲੈ ਕੇ ਜੋ ਵੀ ਗੱਲਾਂ ਕਰਦੇ ਆ। ਦਿਲ ਅਹ ਰੰਗ ਨਾ ਦੇਖੋ, ਦਿਲ ਦੇਖੋ, ਠੀਕ ਹੈ ਜੀ।
ਬਹੁਤ ਵਧੀਆ ਨੇਚਰ ਆ। ਹੁਣ ਪੰਜ ਸੌ ਹੋ ਗਏ ਵੀਰੇ,
Thank you, thank you so much.
ਪੰਜ ਸੌ ਪੱਕਾ।
ਗੱਭਰੂ ਪੰਜ ਸੌ,
ਨਹੀਂ ਬਈ, ਹੁਣ ਸਾਨੂੰ ਹਜ਼ਾਰ ਆ।
ਇੱਧਰ ਜਿਹੜੇ ਗਲਤ ਕਮੈਂਟ ਕਰਦੇ ਉਹ ਸਾਡੇ ਨਾਲ ਕੰਟੈਕਟ ਕਰ
ਪੰਜ
ਹਜ਼ਾਰ ਪੰਜ ਪੰਜ ਸੌ ਹੋ ਗਿਆ,
ਲਿਆ ਕਰੋ।
ਪੰਜ ਸੌ ਦਿਓ।
ਇਹ ਤਾਂ ਬਹੁਤ ਘੱਟ ਕੀਤੀ ਆ।
ਲੈ ਚੱਲ ਚਾਰ ਸੌ ਦਿਓ ਫਿਰ, ਚਾਰ ਸੌ ਚ ਨਿਬੇੜੋ ਗੱਲ।
ਪੰਜ ਪੰਜ ਸੌ।
ਭਾਜੀ ਕੱਟੋ ਨੋਟ, ਭਾਜੀ ਨੋਟ ਕੱਟਿਓ,
ਇੰਨੀ ਤਾਰੀਫ ਕਰਤੀ ਬਈ, ਚਾਰ ਸੌ ਰੁਪਏ ਤਾਂ ਬਣਦਾ ਹੀ ਆ,
ਬੰਦਾ ਹੱਕ ਆ ਬਈ, ਹੱਕ ਆ ਯਾਰ, ਹੱਕ ਆ।
ਬੜੋ ਕਿੱਥੇ ਆ?
ਚਾਰ ਸੌ ਤਾਂ ਬਣਦਾ ਯਾਰ।
ਭਾਜੀ ਨੋਟ ਕੱਟਿਓ।
ਲਓ ਜੀ,
ਗੱਡੀ ਦੀਆਂ ਤਾਂ ਭਾਜੀ ਨੂੰ ਦਿੱਤੀਆਂ ਨਹੀਂ ਵਧਾਈਆਂ।
ਨਾ ਭਾਜੀ, ਤੁਹਾਨੂੰ ਗੱਡੀਆਂ ਬਹੁਤ ਬਹੁਤ ਮੁਬਾਰਕਾਂ।
ਆਉਣ ਸਾਰ ਤਾਂ ਗੱਡੀ ਦੀਆਂ ਵਧਾਈਆਂ।
Thank you. ਇਹ ਨਹੀਂ ਹੋਇਆ ਕੁਛ ਨਹੀਂਗਾ,
ਥੋੜੇ ਟਾਈਮ ਤੱਕ ਪਵਾ ਦਾਂ
ਹੋ ਗਿਆ, ਹੋ ਗਿਆ,
ਹੋਇਆ ਕੁਛ ਨਹੀਂਗਾ।
ਹੋ ਗਿਆ।
ਸਹੀ ਹੋ ਗਿਆ ਭਾਜੀ, ਕੋਈ ਨਾ ਟੈਨਸ਼ਨ ਨਾ ਲਓ, ਹੋ ਗਿਆ, ਹੋ ਗਿਆ,
ਪਵਾ ਦਾਂਗੇ, ਪਵਾ ਦਾਂਗੇ।
ਨਾ ਨਾ,
ਆਏ ਨਾ
ਉਹ ਹੋ
ਟੈਨਸ਼ਨ ਤਾਂ ਆਪਾਂ ਨੂੰ ਵੈਸੇ ਨਹੀਂ।
ਕਿ ਗੱਲ ਗੱਲ ਸੁਣ, ਆਏ ਨਾ ਕਿ ਸਹੀ ਹੋ ਗਿਆ।
ਗਿਆ, ਸਹੀ ਹੋ ਗਿਆ।
ਜੇ ਕਿਸੇ ਨੇ ਵੀਡੀਓ ਵੀਡੀਓ ਵਾਲਿਆਂ ਦੇਖ ਲਈ ਭੈਣ ਦੇ ਰੱਖਣਗੇ ਵੀ ਸੱਤ ਸੌ ਸੱਠ ਦਾ ਨਹੀਂ ਲੱਗੇ।
ਸਹੀ ਗੱਲ ਹੈ। ਨਹੀਂ ਨਹੀਂ, ਟੈਨਸ਼ਨ ਟੈਨਸ਼ਨ ਨਹੀਂ ਲੈਂਦੇ, ਕੋਈ ਚੱਕਰ ਨਹੀਂ, ਚੱਲਦਾ ਰਹਿੰਦਾ।
ਹੋਰ ਕਈ ਵਾਰੀ ਕੋਈ ਦੇਖ ਹੀ ਲੈਂਦਾ ਵਾ ਕੋਈ
ਹੋਰ ਪਵਾਵਾਂਗੇ ਆਪਾਂ, ਨਵਾਂ ਪਵਾਵਾਂਗੇ ਬਾਹਰ ਆ ਜਾਂਦੇ ਜਾਂਦੇ।
ਠੀਕ ਹੈ, ਠੀਕ ਹੈ, ਆ ਜਾਓ, ਆ ਜਾਓ। ਬਸ ਠੀਕ ਹੈ, ਪਰ ਤੁਹਾਨੂੰ ਦਿਖਾਉਂਦੇ ਆਪਾਂ ਨਵਾਂ ਪਾਵਾਂਗੇ ਨਾ।
ਚਲੋ
ਕੀ ਲੱ ਕੀ ਲੱਗਿਆ ਪਿਆ, ਕੀ ਲੱਗਿਆ ਪਿਆ, ਕੀ ਲੱਗਿਆ ਪਿਆ, ਕੀ ਲੱਗਿਆ ਪਿਆ, ਦਿਖਾਓ ਭਾਜੀ।
ਦੱਸੋ ਦੱਸੋ ਭਾਜੀ, ਸਰਵਿਸ ਨਹੀਂ ਕਰਦੇ,
ਤਾਂ ਰਬਿੰਗ ਕਢਾਉਣੀ ਆ ਇਹਦੀ।
ਤੁਸੀਂ ਚਮਕਾਉਂਦੇ ਨਹੀਂ ਗੱਡੀ ਹੈ ਪੂਰੀ ਚੰਗੀ ਤਰ੍ਹਾਂ।
ਬਾਹਰ ਵੀ ਕਢਾ ਲੈਣੀ ਅੱਜ ਜਾ ਕੇ।
ਜਮਾਂ ਹੀ ਨੀ ਸਰਵਿਸ ਕਰਦੇ,
ਹੂੰ ਰਬਿੰਗ ਕਢਾ ਕੇ ਫੇਰ
ਚੱਲੀਏ ਸਰ ਹੁਣ। ਕਿ ਦੀਦੀ ਕੋਲੇ ਰਹਿਣਾ ਤਾਂ ਜੀ ਲੱਗਿਆ ਪੈਣਾ ਲੱਗਦਾ
ਛੱਡ ਕੇ
ਰਹਿ ਰਹਿਣਾ,
ਰਹੋ ਜੀ, ਰਹੋ, ਰਾਤ ਰਹੋ।
ਨਹੀਂ ਜਾਂਦਾ ਕੋਈ।
ਰਹਿ ਰਹਿਣਾ ਤਾਂ ਕੱਲ ਨੂੰ ਛੱਡਾਂਗੇ, ਜਿੱਥੇ ਅੱਖੋਂ ਉੱਥੇ ਛੱਡਾਂਗੇ ਨਾ ਵੀ
ਨਹੀਂ ਨਹੀਂ, ਚੱਲਦੇ ਆ ਭਾਜੀ, ਕੰਮ ਬਹੁਤ ਵਧੀਆ।
ਰਹਿ ਰਹਿਣਾ।
ਉਹ ਤਾਂ ਰਹਿ ਤਾਂ ਪੈਂਦਾ ਭਾਜੀ, ਮੇਰੀ ਭੈਣ ਦਾ ਆਪਰੇਸ਼ਨ ਹੋਇਆ, ਉਹ ਘਰੇ ਆ।
ਹਾਂਜੀ, ਠੀਕ ਠਾਕ ਜੀ ਦੋਸਤੋ?
ਹਾਂ ਜਮਾਂ ਐਂਡ
ਓਕੇ ਆ,
ਬਣਿਆ ਮਾਹੌਲ ਕਿ ਨਹੀਂ?
ਮਾਹੌਲ ਸ਼ੋਲ ਸੈੱਟ ਆ ਨਾ ਪੂਰਾ ਇੱਥੇ ਰਾ, ਵਧੀਆ ਨਾ, ਹਰਿਆਲੀ ਹਰੂਲੀ ਹੈ ਨਾ ਯਾਰ, ਘੈਂਟ ਕੰਮ ਆ ਇੱਥੇ।
ਨਜ਼ਾਰੇ ਆਣ ਜਦੋਂ ਮੈਂ ਦਾਖਲਾ ਆਉਣਾ ਉੱਥੇ ਬਹਿ
ਆਏ ਮੇਰਾ ਲੱਲੂ ਰਾਮ।
ਮੇਰੀ ਹੋਵੇ ਨਾ ਨਹੀਂ, ਮੈਂ ਉੱਥੇ ਮੰਜਾ ਢਾ ਕੇ ਬੈਠਾ।
ਘੈਂਟ ਲੱਗਦਾ ਯਾਰ ਉਹ ਚੀਜ਼।
ਇਹ ਇੱਕ ਵਾਰੀ, ਇੱਕ ਵਾਰ
ਅਸੀਂ ਤਾਂ ਬਾਹਲਾ ਰਿਪੀਟ ਕਰਦੇ ਘਰੇ ਉਹੀ, ਆਏ ਨੀ ਮੇਰਾ ਲੱਲੂ ਰਾਮ, ਐ ਰਿਪੀਟ ਕਰਦੇ ਰਹਿੰਦੇ ਤਾਂ ਵੀ ਇੱਕ ਦੂਜੇ ਨਾਲ।
ਉਹ ਨੀ ਹਾਏ ਨੀ ਮੇਰਾ ਉਹ ਜਿਹੜਾ ਲੱਲੂ ਰਾਮ, ਉਹ ਆਏ ਨੀ ਲੱਲੂ ਰਾਮ ਸ਼ਬਦ ਘੈਂਟ ਆ,
ਉਸ ਮਤਲਬ ਸੋਹਣਾ ਲੱਗਦਾ
ਹਾਂ ਵੀ ਜਵਾਕ ਜੂਕ ਨੂੰ ਕਹਿ ਦਿੰਦੇ ਆ। ਹਾਂ
ਹਾਂ ਸੋਹਣਾ ਲੱਗਦਾ, ਕੋਈ ਉਵੇਂ ਨੀ
ਨਾਰਮਲੀ।
ਤੁਸੀਂ ਤਾਂ ਘਰੇ ਵੀ ਕਹਿੰਦੇ ਆਏ ਮੇਰਾ ਲੱਲੂ ਰਾਮ,
ਉਹ ਤਾਂ ਮੈਂ ਆਪਣੇ ਭਾਂਜੇ ਨੂੰ ਲਾਡ ਕਰਦੀ ਸੀਗੀ।
ਸੋਹਣਾ ਲੱਗਦਾ ਉਹ, ਸੋਹਣਾ ਲੱਗਦਾ।
ਸੋਹਣਾ ਲੱਗਦਾ,
ਹੂੰ
ਮੈਂ
ਬਹੁਤ ਸੋਹਣਾ ਲੱਗਦਾ।
ਵਾਹ ਲੱਲੂ ਫਿਰਦਾ।
ਆਪਣੇ ਭਾਂਜੇ ਨੂੰ ਪੋਪੀ, ਮੇਰੀ ਨੋਣੀ, ਮੇਰੀ ਲੱਤ।
ਹਾਂ ਇਹਨੂੰ ਕਿਹਾ ਕਰ, ਐ ਨੀ ਮੇਰਾ ਲੱਲੂ ਰਾਮ, ਇਹਨੂੰ ਬਾਈ ਨੂੰ ਕਿਹਾ ਕਰ,
ਮੈਂ ਝਾਕੀ ਨਵਾਂ ਕਰਾਇਆ ਕੀ ਆ।
ਆਏ ਨੀ ਮੇਰਾ ਲੱਲੂ ਰਾਮ।
ਐ ਮੇਰਾ ਲੱਲੂ ਰਾਮ।
ਠੀਕ ਹੈ ਭਾਜੀ, ਓਕੇ।
ਹੈਲੋ,
ਓਕੇ ਬ్రో।
ਹਾਂਜੀ ਉਸਤਾਦ ਜੀ।
ਦੇਖੋ ਕੁਆਲਿਟੀ ਕਿੰਨੀ ਆਉਂਦੀ ਹੁਣ, ਦੇਖੋ ਕੁਆਲਿਟੀ ਕਿੰਨੀ ਆਉਂਦੀ ਹੈ। ਸਹੀ ਹੈ ਨਾ ਜਮਾ?
ਉਹ ਯਾਰ ਕੋਈ ਟੈਂਪੂ ਵਾਲਾ ਲੰਘਿਆ ਸੀਗਾ।
ਹੂੰ।
ਹਾਂਜੀ, ਹੁਣ ਆਪਾਂ ਚੱਲੇ ਆ ਘਰੇ ਤੇ ਦੀਦੀ ਦਾ
ਹੂੰ,
ਤੇ ਦੀਦੀ ਉਹਨਾਂ ਨੂੰ ਮਿਲ ਕੇ ਵਧੀਆ
ਨੇਚਰ ਬਹੁਤ ਵਧੀਆ ਲੱਗਿਆ, ਆਪਾਂ ਪਹਿਲੀ ਵਾਰ ਆਏ ਸੀਗੇ
ਪਤਾ ਨਹੀਂ ਯਾਰ, ਤਿੰਨ ਕੁ ਹਜ਼ਾਰ ਦਾ
ਲੱਗਿਆ ਹਨਾ।
ਤੇ ਤੁਸੀਂ ਇਹ ਆਪਣੇ ਅੰਗੇਜਮੈਂਟ ਤੇ ਆਏ ਸੀਗੇ, ਪਰ ਆਪਾਂ ਨੂੰ ਅੱਜ ਹੀ ਮੌਕਾ ਮਿਲਿਆ ਮਿਲਣ ਦਾ ਤੇ ਅੱਜ ਆਪਾਂ ਆ ਗਏ।
ਆਪਣੇ ਵਾਲੀ ਦਾ ਨਹੀਂ, ਕੋਈ ਮੁੰਡਾ ਆਇਆ ਸੀ ਯਾਰ ਦੋਸਤ ਕੋਈ ਮਿਲਣਾ, ਉਹ ਉਹਦੀ ਗੱਡੀ ਬਰੀਜਾ ਸੀ, ਉੱਨੀ ਮਾਡਲ, ਉੱਨੀ
ਤੇ thank you ਤੁਸੀਂ ਸਾਡੇ ਲਈ ਟਾਈਮ ਕੱਢਣ ਲਈ,
ਤੁਹਾਡਾ ਬਹੁਤ
ਹੋਰ ਅੱਜ ਕੀ
ਮਾਡਲ ਬਰੀਜਾ।
ਬਹੁਤ ਧੰਨਵਾਦ ਜਿਹੜਾ
ਅੱਜ ਕੀਤੀ ਆਪਾਂ
ਬਹੁਤ ਬਹੁਤ ਧੰਨਵਾਦ।
ਤੁਸੀਂ ਸਾਡੇ ਕੋਲ ਮਿਲਣ ਆਏ।
ਖੋਲ ਕੇ ਗੱਲਾਂ ਤੇ ਵਧੀਆ ਲੱਗਿਆ ਭਾਈ ਉਹਨਾਂ ਨੂੰ ਮਿਲ ਕੇ।
ਹਾਂ ਹਾਂ, ਤੈਨੂੰ ਪਤਾ ਨਹੀਂ ਲੱਗਿਆ ਵੀ ਕਿਹੜੀ ਗੱਡੀ ਆ?
ਤੇ ਭਾਈ ਤਾਂ ਲੱਗਿਆ ਪਿਆ ਫੋਨ ਤੇ।
ਹਾਂ, ਠੀਕ ਆ।
ਰਾਮ ਗੁੱਸੇ ਆ ਪਿਆ ਮੈਨੂੰ ਲੱਗਦਾ।
ਗੁੱਸੇ ਹੋਇਆ ਬੈਠਾ।
ਕੀ ਹੋ ਗਿਆ ਨੂੰ
ਸੂਏ ਚ ਨਹਾਉਣਾ, ਮੈਂ ਕਿਹਾ ਠੰਡ ਆ ਪੁੱਤ, ਸੂਏ ਚ ਨਹੀਂ ਨਹਾਉਣਾ। ਇਹ ਬਹੁਤ ਪਰੇਸ਼ਾਨ ਕਰਦਾ।
ਅਸੀਂ ਅਸੀਂ ਬਹੁਤ ਲੜਦੇ ਹੁੰਦੇ ਸੀ ਇਹ ਸੂਏ ਚੜਾਉਣਾ। ਆ ਤਾਂ ਚੋਰੀਆਂ ਚੋਰੀਆਂ ਜਾ ਵੜਦੇ ਹੀ ਕਰਦੇ ਹੁੰਦੇ।
ਦੇਖ ਲੈ, ਚੋਰੀ ਚੋਰੀ ਫੜੀ ਗਈ।
ਠੀਕ ਹੈ, ਚੱਲੀਏ ਹੁਣ ਫਿਰ ਆਪਾਂ।
ਚਲੋ
ਚਲੋ ਜੀ,
ਚਲੋ ਠੀਕ ਹੈ ਫਿਰ ਭਾਈ, ਮਿਲਦੇ ਆ ਫਿਰ।
ਓਕੇ ਬਾਈ, ਬਾਏ ਜੀ, ਮਿਲਦੇ ਆਂ ਕਦੇ।
ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਭਾਈ ਨੂੰ ਮਿਲ ਕੇ ਤੇ ਦੀਦੀ ਨੂੰ।
ਧੰਨਵਾਦ ਬਾਈ, ਸਾਨੂੰ ਵੀ ਸੇਮ ਟੂ you, ਸਾਨੂੰ ਵਧੀਆ ਲੱਗਿਆ।
ਠੀਕ ਹੈ ਦੀਦੀ,
ਠੀਕ ਹੈ ਬਈ।
ਓਕੇ ਭੈਣੇ,
ਚੱਲੀਏ ਬਈ।
ਠੀਕ ਹੈ ਜੀ, ਓਕੇ ਵੀਰੇ।
ਠੀਕ ਹੈ ਬਾਈ ਜੀ।
ਓਕੇ ਬਾਈ ਜੀ, ਓਕੇ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਮਿਲ ਲਓ ਫਿਰ ਦੀਦੀ ਨੂੰ, ਫਿਰ ਚੱਲੀਏ।
ਠੀਕ ਹੈ।
ਚਲੋ ਜੀ, ਆਇਓ ਜੀ,
ਚਲੋ ਜੀ।
ਤਾਂ ਇੱਧਰ ਹੈਗਾ, ਇੱਧਰ ਹੈਗਾ, bye.
Bye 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 bye.
ਬੈਠੋ ਮੈਮ।
ਅਸੀਂ ਤੁਹਾਨੂੰ ਬਹਾਨੇ ਬੈਠੋ ਬਈ,
ਕਮਾਈ
ਬਾਈ
Okay okay okay,
ਹਾਂ ਪਵਾਇਆ ਜੀ ਰਾਤ ਦੋ ਸੌ ਦਾ।
ਬਾਏ ਕਰ ਦੋ।
ਹਾਂਜੀ
bye bye bye. ਚਲੋ ਭਾਜੀ ਫਿਰ ਚੱਲੀਏ। ਹਾਂਜੀ, ਹੁਣ ਆਪਾਂ ਤੁਰ ਪਏ ਤੇ ਬਾਕੀ ਦੀਦੀ ਦਾ ਨੇਚਰ ਬਹੁਤ ਘੈਂਟ
ਨੇਚਰ ਬਹੁਤ ਘੈਂਟ ਸੀਗਾ ਵੀਰ ਵਰਗੇ ਦਾ,
ਠੀਕ ਆ।
ਲੱਗਿਆ ਨਾ। ਤੇ ਬਾਕੀ ਹੁਣ ਆਪਾਂ ਚੱਲੇ ਹਨਾ,
ਬਹੁਤ ਵਧੀਆ ਬੰਦੇ। ਜਿਵੇਂ ਬੰਦੇ ਨੂੰ ਮਿਲ ਕੇ ਪਤਾ ਲੱਗਦਾ ਹਨਾ, ਲੋਕ ਤਾਂ ਬਹੁਤ ਕੁਝ ਬੋਲਦੇ ਆ।
ਤੇ ਬਾਕੀ ਆਪਾਂ ਹੁਣ ਚੱਲਦੇ ਆਂ ਤੇ ਮਿਲਦੇ ਆਪਾਂ ਅੱਗੇ।
ਕਿਵੇਂ?
ਹੂੰ, ਜਿੰਨਾ ਟਾਈਮ ਆਪਾਂ ਬੰਦੇ ਨੂੰ ਮਿਲ ਜਾਣਾ, ਕੁਝ ਜੱਜ ਨਹੀਂ ਕਰਨਾ ਚਾਹੀਦਾ।
ਓ ਓ ਓਕੇ
ਉਹਨਾਂ ਨੇ ਮੇਰੇ ਵੌਇਸ ਨੂੰ ਸ਼ੁਰੂ ਕਰ ਰੱਖੀ ਆ।
ਠੀਕ ਹੈ। ਉਹ ਤਾਂ ਹਜੇ ਮੈਂ ਇੱਥੇ ਹੀ ਆ, ਮੈਂ
ਤੇ ਆ ਭਾਜੀ ਵਿਆਹ ਹੀ ਨਹੀਂ ਕਰਾਉਂਦੇ, ਕਰਾਉਂਦੇ ਨਹੀਂ ਵਿਆਹ, ਮੈਂ ਕਦੋਂ ਦਾ ਕਹੀ ਜਾਣਾ।
ਵਿਆਹ ਵੀ ਕਰਾ ਲਓ, ਵਿਆਹ ਵੀ ਕਰਾ ਲਓ।
ਵਿਆਹ ਦੇਖਾਂਗੇ ਅਗਲੇ ਸਾਲ, ਦਿਖਾ ਦਾਂਗੇ ਤੁਹਾਨੂੰ।
ਹਾਏ ਸੱਚੀ?
ਹਾਂ,
ਠੀਕ ਹੈ ਜੀ।
ਪ੍ਰੋਗਰਾਮ ਉਹ ਰੱਖ ਲਾਂਗੇ ਘਰੇ ਕੋਈ।
ਜਨਵਰੀ ਫਰਵਰੀ ਵਿਆਹ ਮੈਨੂੰ ਜ਼ਰੂਰੀ ਫਸਾਉਣਾ।
ਹਾਏ ਹਾਏ,
ਡੀਜੇ ਡੂਜੇ ਲਾ ਲਾਂਗੇ ਉੱਥੇ ਹੀ, ਕੋਈ ਚੱਕਰ ਨਹੀਂ, ਲੱਡੂ ਵੰਡ ਦਾਂਗੇ।
ਨਹੀਂ ਨਹੀਂ ਭਾਜੀ, ਵਿਆਹ ਦੇਖਣ ਦਾ ਲੱਗ ਹੀ ਨਜ਼ਾਰਾ।
ਬਾਅਦ ਚ ਤਲਾਕ, ਬਾਅਦ ਚ ਤਲਾਕ ਦੇ ਪ੍ਰੋਗਰਾਮ ਤੇ ਵੀ ਆਉਣਾ।
ਹਾਂਜੀ, ਹੁਣ ਆਪਾਂ ਚੱਲ ਪਏ।
ਸਿਨੇਮੈਟਿਕ ਤੇ ਸ਼ੂਟ ਕਰਕੇ ਨਾ ਬਾਅਦ ਚ ਸੈਟਿੰਗ ਕਰਨੀ ਪੈਂਦੀ।
ਯਾਰ ਯਾਰ ਯਾਰ,
ਅੱਛਾ,
ਆ ਦੇਖੋ ਤਾਂ ਹੋ ਜਾਂਦਾ
ਬਲਰ ਕਰਦਾ ਨਾ ਵਿੱਚੋਂ।
ਜੀ। ਤੇ ਆਪਾਂ ਘਰੇ ਆ ਗਏ ਤੇ ਭਾਜੀ ਵਰ ਚੱਲੇ ਆ। ਚੱਲਣਾ ਤੁਸੀਂ ਵੀ ਨਾਲ?
ਹਾਂਜੀ ਚੱਲੇ, ਮੇਰੀ ਬਾਈਕ ਉੱਥੇ ਖੜੀ ਹੈ ਹਨਾ ਭਾਜੀ।
ਤੁਸੀਂ ਤਾਂ ਰੱਖੋ। ਹਮ, ਠੀਕ ਹੈ ਬਾਈ,
ਕੋਈ ਨਾ, ਅੱਜ ਇਹਨੂੰ ਭੇਜਦੇ ਆ, ਉੱਥੇ ਰੱਖੂ ਮੈਂ, ਸਟੂਡੀਓ ਰੱਖੂ ਇਹਨੂੰ।
ਕੋਈ ਨੀ ਕੋਈ ਨੀ, ਧਿਆਨ ਨਾਲ ਜਾਇਓ, ਠੀਕ ਹੈ ਜੀ,
ਠੀਕ ਹੈ ਜੀ, ਓਕੇ।
ਠੀਕ ਹੈ, ਬਾਏ।
ਬਾਏ ਜੀ।
Good night.
ਤੇ ਦੀਪ ਘਰ ਚੱਲ ਗਏ ਸੀਗੇ ਤੇ ਬੀਬੀ ਜੀ ਵੀ ਆਏ ਸੀ, ਫਸਟ ਵਾਰੀ ਆਏ ਸੀ ਆਪਣੇ ਘਰੇ ਤੇ ਬਹੁਤ ਵਧੀਆ ਨੇਚਰ ਵੀਰੇ ਦਾ ਹਨਾ। ਤੇ ਉਹ ਚੱਲ ਗਏ ਤੇ ਬਾਕੀ ਆਪਾਂ ਦੀਦੀ ਵਰਗਿਆਂ ਨੂੰ ਮਿਲਣ ਗਏ ਸੀ, ਬਹੁਤ ਵਧੀਆ ਨੇਚਰ ਸੀਗਾ। ਤੇ ਜੀ ਫਿਰ ਆਪਾਂ ਘਰੇ ਆ ਗਏ ਤੇ ਹੁਣ ਆਪਾਂ ਰੈਸਟ ਕਰਾਂਗੇ ਤੇ ਬਾਕੀ ਮਿਲਦੇ ਹਾਂ ਜੀ ਆਪਾਂ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ।